ਪੰਜਾਬ ਪੁਲਿਸ ਨੇ ਮੋਹਾਲੀ ਤੋਂ ਬਟਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲ ਹਥਿਆਰ ਬਰਾਮਦ ਹੋਏ ਨੇ। ਉੱਥੇ ਗ੍ਰਿਫਤਾਰ ਨੌਜਵਾਨ ਵਿਦੇਸ਼ 'ਚ ਰਹਿੰਦੇ ਗੈਂਗਸਟਰ ਪਵਿੱਤਰ ਸਿੰਘ ਜੋੜਾ ਦਾ ਸਾਥੀ ਦੱਸਿਆ ਜਾ ਰਿਹਾ ਹੈ। ਉੱਥੇ ਹੀ ਨੌਜਵਾਨਾਂ ਕੋਲੋਂ ਦੋ ਪਿਸਤੌਲਾਂ ਵੀ ਬਰਾਮਦ ਹੋਈਆਂ ਨੇ ਤੇ ਇੱਕ ਗੱਡੀ, ਫਾਰਚੂਨਰ ਗੱਡੀ ਮਿਲੀ ਹੈ, ਜਿਸ ਨੂੰ ਪੁਲਿਸ ਨੇ ਜ਼ਬਤ ਕਰ ਲਿਆ ਹੈ। ਜਾਣਕਾਰੀ ਦਿੰਦੇ state special operation cell Amritsar ਦੇ ਸਬ ਇੰਸਪੈਕਟਰ ਨਵਨੀਤਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਨਾਮਵਰ ਗੈਂਗਸਟਰ ਪਵਿੱਤਰ ਜੋੜਾ ਵੱਲੋਂ ਵਿਦੇਸ਼ 'ਚ ਬੈਠ ਪੰਜਾਬ 'ਚ ਇੱਕ ਗੈਂਗ ਬਣਾਇਆ ਗਿਆ ਹੈ, ਜੋ ਪੰਜਾਬ 'ਚ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਦੇ ਰਹੇ ਹਨ, ਜਿਸ 'ਚ ਫਿਰੌਤੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਨੌਜਵਾਨਾਂ ਨੂੰ ਜੋੜਿਆ ਗਿਆ ਅਤੇ ਉਸੇ ਸੂਚਨਾ ਤੇ ਕਾਰਵਾਈ ਕਰਦੇ ਹੋਏ ਇਸ ਗੈਂਗ ਦੇ ਇੱਕ ਮੈਂਬਰ ਸੁਖਪਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੌਜਵਾਨ ਦੇ ਕੋਲੋਂ ਦੋ ਪਿਸਤੌਲਾਂ ਤੇ ਜਿੰਦਾ ਕਾਰਤੂਸ ਕਾਰਤੂਸ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹੁਣ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ। ਰਿਮਾਂਡ ਤੋਂ ਬਾਅਦ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਅਹ ਇਹਦੇ ਵਿੱਚ ਉੱਨੀ ਤਰੀਕ ਨੂੰ ਸਾਨੂੰ ਮੁਖਬਰੀ ਹੋਈ ਸੀਗੀ ਕਿ ਸੁਖਪਿੰਦਰ ਸਿੰਘ ਹੈ, ਇੱਕ ਹਰਮਨ ਸਿੰਘ ਹੈ ਤੇ ਜਸਟਨ ਗਿੱਲ ਹੈ। ਇਹ ਤਿੰਨ ਜਣੇ ਜਿਹੜੇ ਅਪਰਾਧਿਕ ਗਰੋਹ ਬਣਾਇਆ ਹੋਇਆ ਪਵਿੱਤਰ ਚੌੜਾ ਜਿਹੜਾ, ਉਹਦੇ ਅਧੀਨ ਇਹ ਕੰਮ ਕਰ ਰਹੇ ਆ। ਫਿਰੌਤੀਆਂ ਮੰਗਣ ਤੇ ਐਕਸਟੋਰਸ਼ਨ ਕਾਲਸ ਦਾ ਇਹਨਾਂ ਦਾ ਨੈਟਵਰਕ ਚੱਲ ਰਿਹਾ ਤੇ ਟਾਰਗੇਟਡ ਕਿਲਿੰਗਸ ਦਾ ਇਹਨਾਂ ਦਾ ਕੰਮ ਸੀਗਾ, ਜਿਹਦੇ ਵਿੱਚ ਪੱਚੀ ਤਰੀਕ ਨੂੰ ਅਸੀਂ ਜਸਟਨ ਗਿੱਲ ਦੀ ਅਰੈਸਟ ਕੀਤੀ ਹੈ ਤੇ ਕੱਲ ਮੋਹਾਲੀ ਤੋਂ ਇਹਦੀ ਸੁਖਪਿੰਦਰ ਸਿੰਘ ਦੀ ਅਰੈਸਟ ਕਰਕੇ ਅੱਜ ਪੇਸ਼ ਕੀਤਾ ਇਹਨੂੰ। ਇਹਦੇ ਵਿੱਚ ਦੋ ਪਿਸਟਲ ਰਿਕਵਰ ਹੋਏ ਆ ਪਹਿਲਾਂ, ਇੱਕ ਇਹਦੀ ਫੋਰਚੂਨਰ ਗੱਡੀ ਜਿਹੜੀ ਸੀਗੀ ਉਹ ਆਪਾਂ ਰਿਕਵਰ ਕਰ ਅਹ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ। ਪਹਿਲਾਂ ਇਹਨੇ ਮਤਲਬ ਅਹ ਬਾਬਾ ਬਣਿਆ ਸੀਗਾ ਇਹ ਤੇ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਸਰ, ਅੱਠ ਤਰੀਕ ਤੱਕ ਰਿਮਾਂਡ ਮਿਲ ਗਿਆ ਆਪਾਂ ਨੂੰ ਇਹਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਬਟਾਲੇ ਤੋਂ ਹੀ ਜੀ, ਇੱਕ ਪਿੰਡ ਦਾ ਲੋਹ ਚਾਪਾ, ਉਤਰਾ ਨਵਰੂਪ ਨਗਰ ਰਹਿ ਰਹੇ ਫਿਲਹਾਲ।
ਸਰ, ਪਹਿਲਾਂ ਵੀ ਕੋਈ ਇਹਦੇ ਕੇਸਾਂ ਨੂੰ?
ਅ, ਪਹਿਲਾਂ ਹੈਗਾ ਪਰ ਪਰਚਾ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੀ ਉਹ ਡਿਟੇਲਸ ਉਹਦੀਆਂ ਅਜੇ ਸ਼ੇਅਰ ਨਹੀਂ ਕਰ ਸਕਦੇ। ਦੋ ਪਿਸਟਲ ਪਹਿਲਾਂ ਬਰਾਮਦ ਹੋ ਚੁੱਕੇ ਸਰ, ਤੁਹਾਨੂੰ ਦੱਸਤਾ।
ਇਕੱਲੇ ਪਿਸਟਲ ਕਿ ਰੌਂਦ ਵੀ ਹੈਗੇ ਨਾਲ?
ਨਹੀਂ, ਰੌਂਦ ਵੀ ਹੈਗੇ, ਤਿੰਨ ਤਿੰਨ ਰੌਂਦ ਸੀਗੇ।
ਕਿੰਨੇ ਰੌਂਦ?
ਅ, ਇਹਦੇ ਵਿੱਚ ਉੱਨੀ ਤਰੀਕ ਨੂੰ ਸਾਨੂੰ ਮੁਖਬਰੀ ਹੋਈ ਸੀਗੀ ਕਿ ਸੁਖਪਿੰਦਰ ਸਿੰਘ ਹੈ, ਇੱਕ ਹਰਮਨ ਸਿੰਘ ਹੈ ਤੇ ਜਸਟਨ ਗਿੱਲ ਹੈ। ਇਹ ਤਿੰਨ ਜਣੇ ਜਿਹੜੇ ਅਪਰਾਧਿਕ ਗਰੋਹ ਬਣਾਇਆ ਹੋਇਆ ਪਵਿੱਤਰ ਚੌੜਾ ਜਿਹੜਾ, ਉਹਦੇ ਅਧੀਨ ਇਹ ਕੰਮ ਕਰ ਰਹੇ ਆ। ਫਿਰੌਤੀਆਂ ਮੰਗਣ ਤੇ ਐਕਸਟੋਰਸ਼ਨ ਕਾਲਸ ਦਾ ਇਹਨਾਂ ਦਾ ਨੈਟਵਰਕ ਚੱਲ ਰਿਹਾ ਤੇ ਟਾਰਗੇਟਡ ਕਿਲਿੰਗਸ ਦਾ ਇਹਨਾਂ ਦਾ ਕੰਮ ਸੀਗਾ, ਜਿਹਦੇ ਵਿੱਚ ਪੱਚੀ ਤਰੀਕ ਨੂੰ ਅਸੀਂ ਜਸਟਨ ਗਿੱਲ ਦੀ ਅਰੈਸਟ ਕੀਤੀ ਹੈ ਤੇ ਕੱਲ ਮੋਹਾਲੀ ਤੋਂ ਇਹਦੀ ਸੁਖਪਿੰਦਰ ਸਿੰਘ ਦੀ ਅਰੈਸਟ ਕਰਕੇ ਅੱਜ ਪੇਸ਼ ਕੀਤਾ ਇਹਨੂੰ। ਇਹਦੇ ਵਿੱਚ ਦੋ ਪਿਸਟਲ ਰਿਕਵਰ ਹੋਏ ਆ ਪਹਿਲਾਂ, ਇੱਕ ਇਹਦੀ ਫੋਰਚੂਨਰ ਗੱਡੀ ਜਿਹੜੀ ਸੀਗੀ ਉਹ ਆਪਾਂ ਰਿਕਵਰ ਕਰ ਅਹ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ। ਪਹਿਲਾਂ ਇਹਨੇ ਮਤਲਬ ਅਹ ਬਾਬਾ ਬਣਿਆ ਸੀਗਾ ਇਹ ਤੇ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਸਰ, ਅੱਠ ਤਰੀਕ ਤੱਕ ਰਿਮਾਂਡ ਮਿਲ ਗਿਆ ਆਪਾਂ ਨੂੰ ਇਹਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਬਟਾਲੇ ਤੋਂ ਹੀ ਜੀ, ਇੱਕ ਪਿੰਡ ਦਾ ਲੋਹ ਚਾਪਾ, ਉਤਰਾ ਨਵਰੂਪ ਨਗਰ ਰਹਿ ਰਹੇ ਫਿਲਹਾਲ।
ਸਰ, ਪਹਿਲਾਂ ਵੀ ਕੋਈ ਇਹਦੇ ਕੇਸਾਂ ਨੂੰ?
ਅ, ਪਹਿਲਾਂ ਹੈਗਾ ਪਰ ਪਰਚਾ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੀ ਉਹ ਡਿਟੇਲਸ ਉਹਦੀਆਂ ਅਜੇ ਸ਼ੇਅਰ ਨਹੀਂ ਕਰ ਸਕਦੇ। ਦੋ ਪਿਸਟਲ ਪਹਿਲਾਂ ਬਰਾਮਦ ਹੋ ਚੁੱਕੇ ਸਰ, ਤੁਹਾਨੂੰ ਦੱਸਤਾ।
ਇਕੱਲੇ ਪਿਸਟਲ ਕਿ ਰੌਂਦ ਵੀ ਹੈਗੇ ਨਾਲ?
ਨਹੀਂ, ਰੌਂਦ ਵੀ ਹੈਗੇ, ਤਿੰਨ ਤਿੰਨ ਰੌਂਦ ਸੀਗੇ।
ਕਿੰਨੇ ਰੌਂਦ?